ਤੇ ਅਗਰ ਇਹ ਮੇਲੇ 'ਚ ਛੱਬੀ ਤੇ ਸਤਾਈ ਤਰੀਕ ਨੂੰ ਕੋਈ ਬੁੱਕ ਕਰਵਾਉਂਦਾ ਤੇ ਉਹਦੇ 'ਚ ਆਪਾਂ ਜਿਹੜੇ ਗਿਫਟ ਵੀ ਅਨਾਉਂਸ ਕੀਤੇ ਆ ਕਿ ਜੋ ਵੀ ਬੁਕਿੰਗ ਕਰਵਾਏਗਾ ਉਹਨਾਂ ਨੂੰ ਆਪਾਂ ਇੱਕ ਡਰਾਅ ਕੱਢਾਂਗੇ, ਡਰਾਅ ਦੇ ਵਿੱਚ ਗਿਫਟ ਦਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਉਹ ਚਲਾਇਆ ਹੋਇਆ ਦੇਖੋ, ਸਤਾਨਵੇਂ ਹਜ਼ਾਰ ਰੁਪਏ ਦਾ ਜੀ। ਆ ਖੜਾ ਜੀ ਕੁਬੋਟਾ ਵਾਲਿਆਂ ਦਾ ਮਿੰਨੀ ਟਰੈਕਟਰ, ਪੈਂਤੀ ਹਜ਼ਾਰ ਡਿਸਕਾਊਂਟ ਲਾਇਆ ਵਾ ਇਹਨਾਂ ਨੇ, ਪੰਜ ਲੱਖ ਪੰਦਰਾਂ ਹਜ਼ਾਰ ਦਾ ਪ੍ਰਾਈਸ। ਉਹ ਜੀ ਵੀਰੋ, ਅੱਜ ਆਪਾਂ ਮੇਲੇ ਤੇ ਪਹੁੰਚੇ ਹੋਏ ਆ ਜੀ, ਛੱਬੀ ਤਰੀਕ ਅੱਜ, ਤੇ ਮੇਲੇ ਤੇ ਆਪਣਾ ਗਰਵਾਜ rotavator ਵਾਲਿਆਂ ਨੇ ਸਟਾਲ ਲਾਈ ਹੋਈ ਆ ਬਾਈ। ਜਿੰਨੇ ਵੀ ਇੰਪਲੀਮੈਂਟ ਇਹਨਾਂ ਦੇ ਸਾਰੇ ਹੀ ਉਰੇ ਲੈ ਕੇ ਪਹੁੰਚੇ ਹੋਏ ਨੇ। ਆਪਾਂ ਨੇ ਆਪਣੇ ਪਿੰਡ ਬਾਈ ਬਾਈ ਇਹਨਾਂ ਨੂੰ ਅੱਠ ਫੁੱਟਾ rotavator ਡਿਲੀਵਰ ਕੀਤਾ, ਠੀਕ ਹੈ ਜੀ। ਤੇ ਬਾਕੀ ਰੇਟ ਲਿਸਟ ਉਰੇ ਲਾਈ ਹੋਈ ਹੈ, ਇਹਦੇ ਨਾਲ ਵੀ ਆਪਾਂ ਨੇ ਮਾੜਾ ਮੋਟਾ ਹੋਰ ਡਿਸਕਾਊਂਟ ਕਰਿਆ, ਇਦਾਂ ਦੀ ਗੱਲਬਾਤ ਨਹੀਂ। ਤੇ ਬਾਈ ਨੂੰ ਮਿਲਾਉਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਜੀ।
ਬੜਾ ਕੋਲ ਕਰ ਲਓ ਜੀ ਮਾਈਕ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਇਹਨਾਂ ਨੇ ਹੁਣੀ ਥੋੜੇ ਟਾਈਮ ਪਹਿਲੇ ਹੀ ਨਵਾਂ ਟਰੈਕਟਰ ਲਿਆ। ਪਹਿਲਾਂ ਇਹਨਾਂ ਕੋਲ ਸੱਤ ਫੁੱਟਾ rotavator ਸੀਗਾ ਸ਼ਕਤੀਮਾਨ ਦਾ, ਤੇ ਉਹਦੇ ਬਾਅਦ ਚ ਹੁਣ ਇਹਨਾਂ ਨੇ ਗਰਵਾਜ ਦਾ ਲਿਆ। ਬਾਈ ਕਿਵੇਂ ਲੱਗਿਆ, ਵਧੀਆ ਲੱਗਿਆ ਪ੍ਰੋਡਕਟ?
ਹਾਂਜੀ ਹਾਂਜੀ, ਵਧੀਆ ਲੱਗਿਆ ਗਰਵਾਜ ਦਾ।
ਠੀਕ ਹੈ ਜੀ। ਤੇ ਬਾਕੀ ਤੁਸੀਂ ਹੋਰ ਵੀ ਸਾਰੇ ਦੇਖੇ, ਚਲੋ rotavator ਸਾਰੇ ਵਧੀਆ ਨੇ।
ਤੇ ਹਾਂ, ਨਹੀਂ ਨਹੀਂ, ਸਾਰੇ ਹੀ ਅਸੀਂ ਮਤਲਬ ਮੇਲੇ 'ਚ ਘੁੰਮ ਕੇ ਆਏ ਹਾਂ ਤੇ ਸਾਰੇ ਦੇਖ ਕੇ ਤਾਂ ਅਸੀਂ ਹੁਣ ਇਹ ਬੁੱਕ ਕਰੇ।
ਠੀਕ ਹੈ ਜੀ, ਠੀਕ ਹੈ। ਓਕੇ ਜੀ, ਓਕੇ। ਤੇ ਬਾਕੀ ਚਲੋ ਬਾਈ ਆਪਣਾ ਮਤਲਬ ਕਿ ਰੇਟ ਦੇ ਮਾਮਲੇ ਵਿੱਚ ਵੀ ਬਾਈ ਸਹੀ ਆ ਸਾਰਿਆਂ ਨਾਲੋਂ?
ਰੇਟ ਦੇ ਮਾਮਲੇ ਬਿਲਕੁਲ ਸਹੀ ਹੈ।
ਬਿਲਕੁਲ ਜੀ, ਕਿਉਂਕਿ ਬਾਕੀਆਂ ਦੇ ਰੇਟ ਥੋੜੇ ਜਿਹੇ ਇੱਕ ਤੀਹ, ਪੈਂਤੀ, ਚਾਲੀ ਇੱਥੇ ਤੱਕ ਹੈ, ਇਹ ਰੇਟ ਦੇ ਮਾਮਲੇ 'ਚ ਵੀ ਬਿਲਕੁਲ ਆਹ ਚੀਜ਼ ਵੀ ਵਧੀਆ ਜੀ।
ਹਾਂ, ਰੇਟ ਦੇ ਮਾਮਲੇ ਨਹੀਂ, ਇਕੱਲਾ ਰੇਟ ਵੀ ਨਹੀਂ ਹੈਗਾ, ਚੀਜ਼ ਵੀ ਵਧੀਆ।
ਹਾਂ, ਕੁਆਲਿਟੀ ਵਧੀਆ, ਪਾਊਡਰ ਕੋਟਡ ਪੇਂਟ ਆ ਬਾਈ ਇਹਨੂੰ।
ਹਾਂ, ਚੀਜ਼ ਵਧੀਆ। ਹਾਂ, ਕੁਆਲਿਟੀ ਪੱਖੋਂ, ਪੇਂਟ ਪੱਖੋਂ ਸਾਰਾ ਕੁਝ ਵਧੀਆ।
ਹਾਂ ਹਾਂਜੀ ਹਾਂਜੀ।
ਹਾਂ, ਨਹੀਂ ਠੀਕ।
ਬਾਕੀ ਆਪਾਂ ਨੇ ਬਾਈ ਤੁਹਾਨੂੰ ਪਤਾ ਰੋਪੜ ਤੋਂ ਪੱਚੀ ਤੋਂ ਤੀਹ ਪੀਸ ਹੁਣ ਤੱਕ ਦੇ ਲਏ, ਛੇ ਮਹੀਨੇ ਹੋ ਗਏ ਆਪਾਂ ਨੂੰ ਡੀਲਰਸ਼ਿਪ ਕਰੀ ਨੂੰ, ਤੇ ਬਹੁਤ ਵਧੀਆ ਰਿਸਪੌਂਸ ਆ ਸਾਰੇ ਵੀਰਾਂ ਦਾ। ਠੀਕ ਹੈ ਜੀ। ਤੇ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਨੂੰ ਇਦਾਂ ਹੀ ਬਾਈ ਰਿਸਪੌਂਸ ਮਿਲੂਗਾ। ਬਾਕੀ ਕੰਪਨੀ ਬਹੁਤ ਵਧੀਆ ਆਪਣਾ ਸਾਥ ਦੇ ਰਹੀ ਹੈ ਬਾਈ। ਠੀਕ ਹੈ ਜੀ, ਪੂਰੀ ਹੈਲਪ ਕਰੀ ਹੁਣ ਤੱਕ। ਦੋ ਤਿੰਨ ਵੀਰ ਜਿਹੜੇ ਆਪਾਂ ਨੂੰ ਗਾਹਾਂ ਪ੍ਰੋਡਕਟ ਦਿੰਦੇ ਨੇ, ਬਹੁਤ ਸਪੋਰਟ ਕਰਦੇ ਆ ਆਪਣੀ। ਧੰਨਵਾਦ ਹੈ ਸਾਰੇ ਵੀਰਾਂ ਦਾ। ਤੇ ਬਾਈ ਮੇਲਾ ਕੱਲ੍ਹ ਨੂੰ ਵੀ ਹੈ ਸਤਾਈ ਤਰੀਕ ਨੂੰ, ਸੋ ਹੋਰ ਵੀ ਕਿਸੇ ਨੇ ਕੋਈ ਵੀ ਪ੍ਰੋਡਕਟ ਲੈਣਾ ਹੈ ਤਾਂ ਆਪਾਂ ਇੱਥੇ ਹੀ ਆ ਦੋ ਦਿਨ। ਠੀਕ ਹੈ ਜੀ, ਆ ਕੇ ਉਰੇ ਜ਼ਰੂਰ ਵਿਜ਼ਿਟ ਕਰੋ, ਦੇਖੋ ਕਿੱਦਾਂ ਦੀ ਕੁਆਲਿਟੀ ਹੈ, ਕਿਆ ਹਿਸਾਬ ਕਿਤਾਬ ਹੈ ਬਾਈ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਓਕੇ ਜੀ, ਓਕੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਆ, ਓਕੇ।
ਤੇ ਲੋ ਜੀ ਬਾਈ, ਮੈਸੀ ਵਾਲੇ ਦੀ ਸਟਾਲ ਤੇ ਖੜੇ ਆ। ਦੇਖੋ ਜੀ, ਇਹਦੇ ਨਵੇਂ ਨਵੇਂ ਮਾਡਲ ਸਾਰੇ ਆ, ਛੋਟਾ ਮਾਡਲ ਹੈ। ਇਹ ਮੇਲੇ ਦੇ ਰੇਟ ਲਾਇਆ ਵਾ ਇਹਨਾਂ ਨੇ ਸਾਢੇ ਤਿੰਨ ਲੱਖ ਰੁਪਈਆ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਪ੍ਰਾਈਸ ਮੇਲੇ ਦਾ। ਠੀਕ ਹੈ ਜੀ। ਤੇ ਇੱਧਰ ਪਚਾਨਵੇਂ ਸੌ ਖੜਾ ਜਿਹੜਾ ਸਮਾਰਟ ਆਉਂਦਾ ਇਹਨਾਂ ਦਾ ਥ੍ਰੀ ਸਪੀਡ ਦੇ ਵਿੱਚ, ਤੇ ਇਹਦਾ ਮੇਲੇ ਤੇ ਰੇਟ ਲਾਇਆ ਬਾਈ ਇਹਨਾਂ ਨੇ ਦਸ ਲੱਖ ਦਸ ਹਜ਼ਾਰ ਰੁਪਈਆ ਜੀ, ਨੈਟ ਪ੍ਰਾਈਸ ਫੋਰ ਵੀਲ ਦੇ ਵਿੱਚ। ਇੱਧਰ ਦੋ ਸੌ ਇਕਤਾਲੀ ਖੜਾ ਜੀ। ਠੀਕ ਹੈ ਜੀ, ਇਹਦੇ ਸੱਤ ਲੱਖ ਦਸ ਹਜ਼ਾਰ ਰੁਪਈਆ ਬਾਈ ਆਫਰ ਦੇ ਵਿੱਚ। ਤੇ ਰੇਟ ਦਾ ਬਾਈ ਜਿੱਥੇ ਤੱਕ ਮੈਨੂੰ ਲੱਗਦਾ ਕੰਮ ਪੂਰਾ ਚੱਕਵਾਂ ਹੀ ਆ ਬਾਈ, ਆਫਰਾਂ ਆਫਰਾਂ ਦਾ ਤਾਂ ਵਿਹਲਾ ਕੰਮੇ ਆ, ਪੂਰਾ ਚੋਟੀ ਵਾਲੀ ਰੇਟ ਆ ਬਾਈ ਇਹਨਾਂ ਦਾ। ਠੀਕ ਹੈ ਜੀ। ਤੇ ਲੋ ਜੀ ਕਰੋ ਚੈੱਕ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਬਾਈ। ਤੇ ਲੋ ਜੀ ਬਾਈ, ਪਹੁੰਚੇ ਆਪਾਂ ਟਿਲਮੇਟ ਦੀ ਸਟਾਲ ਤੇ। ਦੇਖੋ ਬਾਈ rotavator ਕਿੰਨੇ ਜ਼ਬਰਦਸਤ ਹੈ ਇਹਨਾਂ ਦੇ, ਕੁਆਲਿਟੀ ਬਹੁਤ ਘੈਂਟ ਆ ਬਾਈ, ਬਲੈਕ ਐਂਡ ਯੈਲੋ ਕਲਰ ਦੇ ਵਿੱਚ ਆ। ਠੀਕ ਹੈ ਜੀ। ਤੇ ਰੇਟ ਵੀ ਇਹਨਾਂ ਦੇ ਲੋ ਜੀ, ਕਰੋ ਚੈੱਕ ਕੁਆਲਿਟੀ। ਸੋਹਣਾ ਬਹੁਤ ਲੱਗਦਾ ਬਾਈ, ਰੰਗ ਬਹੁਤ ਘੈਂਟ ਲੱਗਦਾ, ਹੋਰ ਗੱਲਾਂ ਦੀਆਂ ਗੱਲਾਂ। ਇੱਕ ਜਿਹੜੀ ਮੈਨੂੰ ਛੋਟੀ ਜਿਹੀ ਕਮੀ ਲੱਗੀ ਹੈ, ਗੇਅਰ ਬਕਸ ਇਹਨਾਂ ਨੂੰ ਸਾਰਿਆਂ ਨੂੰ ਦਸ ਨੂੰ ਗਿਆਰਾਂ ਨੂੰ ਛੋਟੀ ਲਾਏ ਵੇ ਚਾਰ ਲੀਟਰ ਵਾਲੇ, ਥੋੜ੍ਹਾ ਜਿਹਾ ਗੇਅਰ ਬੜਾ ਚਾਹੀਦਾ, ਬਾਕੀ ਠੀਕ ਹੈ ਚੀਜ਼। ਠੀਕ ਹੈ ਜੀ, ਬਾਕੀ ਦੀ ਕੁਆਲਿਟੀ ਆਪਾਂ ਕੋਈ ਮਾੜੀ ਨਹੀਂ ਕਹਿ ਸਕਦੇ, ਬਹੁਤ ਵਧੀਆ ਚੀਜ਼ ਆ। ਬਲੇਡ ਬਾਈ ਪੀਲੇ ਕਲਰ ਦੇ ਆ, ਦੇਖੋ ਜੀ। ਲੋ ਜੀ ਬਾਈ, ਆ ਦੇਖੋ ਇੱਧਰ ਬੱਚੇ ਬੈਠੇ ਆ, ਉੱਧਰ ਕੱਟੀਆਂ ਭਾਈ, ਉਹ ਉਧਰ ਸਾਹਮਣੇ ਬੁੱਲ ਆ ਇਹਨਾਂ ਦੇ, ਇਹਨਾਂ ਦੇ ਰਿਜ਼ਲਟ ਰੱਖੇ ਹੋਏ ਇਹਨਾਂ ਨੇ ਸਾਹਮਣੇ ਕੱਢ ਕੇ। ਫਲਾਣੇ ਬੁੱਲ ਦਾ ਰਿਜ਼ਲਟ ਆ ਪਿਆ, ਠੀਕ ਹੈ ਜੀ। ਉਹ ਦੇਖੋ ਕੱਟੀ ਕਿਆ ਟੌਪ ਦੀ ਆ, ਠੀਕ ਹੈ ਜੀ। ਤੇ ਲੋ ਜੀ ਵੀਰੋ, ਆਪਾਂ ਨੂੰ ਫਾਰਮ ਟਰੈਕ ਵਾਲਿਆਂ ਦੇ ਬਾਈ ਉਹਦੇ ਬਾਈ ਮਿਲਿਆ ਆਪਣਾ, ਬਹੁਤ ਪ੍ਰੇਮੀ ਆ ਫਾਰਮ ਟਰੈਕ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਹੋ ਠੀਕ ਹੈ ਜੀ, ਮਾੜਾ ਮਾਈਕ ਕੋਲ ਕਰ ਲਓ ਭਾਈ ਬਣ ਕੇ।
ਤੇ ਤੁਹਾਡਾ ਫਾਰਮ ਟਰੈਕ ਦੀ ਸਟਾਲ ਤੇ ਆਉਣ ਤੇ ਜੀ ਆਇਆਂ ਨੂੰ, ਤੇ ਤੁਸੀਂ ਯੂਨੀਵਰਸਿਟੀ 'ਚ ਆਏ ਮੇਲੇ ਤੇ।
ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ। ਠੀਕ ਹੈ ਜੀ, ਓਕੇ ਜੀ, ਓਕੇ। ਤੇ ਬਾਈ ਦਿਖਾਓ ਕੋਈ ਟਰੈਕਟਰ ਬਾਈ, ਇਹਨਾਂ ਨੂੰ ਆਪਾਂ ਨੇ ਸੰਤਾਲੀ ਦਿਖਾਉਣਾ ਜੀ ਫੋਰ ਵੀਲ ਦੇ ਵਿੱਚ।
ਸੰਤਾਲੀ ਆਪਾਂ ਚੱਲਦੇ ਸੰਤਾਲੀ ਕੋਲ। ਪਹਿਲਾਂ ਮੈਂ ਤੁਹਾਨੂੰ ਇੱਧਰ ਨਵੇਂ ਸਾਰੇ ਜਿਹੜੇ ਹੋਰ ਟਰੈਕਟਰ ਉਹ ਸਾਰੇ ਦਿਖਾ ਦਿੰਦਾ ਇੱਕ ਵਾਰੀ।
ਓਕੇ ਜੀ, ਓਕੇ, ਆ ਜਾਓ। ਭੀੜ ਬਹੁਤ ਹੈ ਬਾਈ ਉਰੇ।
ਇਹ ਟਰੈਕਟਰ ਹੈਗਾ ਆਪਣਾ ਵਰਲਡ ਮੈਕਸ ਫਾਰਮ ਟਰੈਕ ਸੱਠ ਪਚਵੰਜਾ ਵਰਲਡ ਮੈਕਸ।
ਠੀਕ ਹੈ ਜੀ, ਠੀਕ ਹੈ,
ਇਹ ਜਿਹੜਾ ਟਰੈਕਟਰ ਆਪਣਾ ਫੋਰ ਵੀਲ ਡਰਾਈਵ ਚ ਆਉਂਦਾ, ਤੇ ਇਹਦੇ 'ਚ ਆਪਾਂ ਕੰਪਨੀ ਨੇ ਇਹਦੀ ਸ਼ੋਅ ਤੇ ਸ਼ੀਟ ਮੈਟਲ ਸਾਰਾ ਚੇਂਜ ਕਰਿਆ।
ਓਕੇ ਜੀ, ਠੀਕ ਹੈ ਜੀ ਗੱਲ,
ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਆ ਕਿ ਸਾਰਾ ਨਵੀਂ ਟੈਕਨੋਲੋਜੀ ਦਾ ਜਿਹੜਾ ਇਹਦਾ ਇੰਜਣ ਆ, ਉਹ ਕਹਿ ਸਕਦੇ ਆਪਾਂ ਜਿਹੜਾ ਪੁਰਾਣੇ ਸੱਠ ਪਚਵੰਜਾ ਨਾਲ ਮੇਲ ਖਾਂਦਾ, ਤੇ ਬਾਕੀ ਸਾਰਾ ਜਿੰਨਾ ਵੀ ਕਹਿ ਸਕਦੇ ਰੀਅਰ ਐਕਸਲ ਤੋਂ ਲੈ ਕੇ ਫਰੰਟ ਐਕਸਲ ਤੋਂ ਲੈ ਕੇ ਸਾਰਾ ਚੇਂਜ ਆ।
ਠੀਕ ਹੈ ਬਾਈ, ਓਕੇ,
ਜਿਹੜਾ ਇਹ ਚਾਰ ਸਿਲੰਡਰ ਇੰਜਣ ਆ ਇਹਦੇ ਵਿੱਚ ਛੱਤੀ ਸੌ ਬਿਆਸੀ ਸੀਸੀ ਦਾ।
ਠੀਕ ਹੈ ਭਾਜੀ, ਠੀਕ ਹੈ ਜੀ, ਓਕੇ ਭਾਜੀ, ਬਿਲਕੁਲ ਬਿਲਕੁਲ।
ਆਵਾਜ਼ ਤੁਸੀਂ ਚੈੱਕ ਕਰ ਸਕਦੇ ਆ।
ਇਹ ਆਪਣਾ ਸੀ ਆਰ ਡੀ ਦੇ ਵਿੱਚ ਆ ਗਿਆ ਨਾ ਜੀ?
ਇਹ ਬਿਨਾਂ ਸੀ ਆਰ ਡੀ ਤੋਂ ਆ, ਬਿਨਾਂ ਸੀ ਆਰ ਡੀ ਤੋਂ।
ਅੱਛਾ, ਬਿਨਾਂ ਸੀ ਆਰ ਡੀ ਵਾਲਾ ਹੈ।
ਹਾਂ, ਤੇ ਇਹਦੇ ਜਿਹੜੇ ਇਹਦੀ ਜਿਹੜੀ ਟਾਰਕ ਆ ਉਹ ਦੋ ਸੌ ਇਕਵੰਜਾ ਨਿਊਟਨ ਮੀਟਰ ਆ ਟਾਰਕ।
ਓਕੇ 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 ਜੀ ਬਾਈ, ਹਾਂਜੀ, ਓਕੇ ਜੀ, ਠੀਕ ਆ ਬਾਈ,
ਤੇ ਮਤਲਬ ਕਹਿ ਸਕਦੇ ਕਿ ਇਹ ਅਸੀਂ ਜਿਹੜੀ ਕੈਟਾਗਰੀ ਪੰਜਾਹ ਚ ਆ, ਬਟ ਇਹ ਪਚਵੰਜਾ ਤੋਂ ਸੱਠ ਐਚ ਪੀ ਕੈਟਾਗਰੀ ਦਾ ਜਿਹੜਾ ਇਹ ਕੰਮ ਕਰਦਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਕਸਟਮਰਸ ਦੀ ਬਹੁਤ ਸਾਰੀ ਦੀ ਡਿਮਾਂਡ ਸੀ ਕਿ ਆਪਾਂ ਨੂੰ ਫਲੈਟ ਪਲੇਟਫਾਰਮ ਚਾਹੀਦਾ, ਜੋ ਆਪਾਂ ਫਲੈਟ ਪਲੇਟਫਾਰਮ ਦੇ ਤੌਰ ਤੇ ਆਪਾਂ ਇਹ ਸਾਰਾ ਇਹਦਾ ਆਪਾਂ ਕਰਿਆ।
ਓਕੇ ਜੀ, ਓਕੇ ਜੀ,
ਤੇ ਬਾਕੀ ਸਲਾਈਂਸਰ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਜੋ ਕਹਿ ਸਕਦੇ ਆ ਕਿ ਅੱਜ ਕੱਲ ਜੋ ਰਿਵਾਜ ਚੱਲਿਆ ਹੋਇਆ ਕਿ ਆਪਾਂ ਸਿੰਗਲ ਪਾਈਪ ਵਾਲਾ ਲਵਾਉਣਾ, ਆਪਾਂ ਇਹਦੇ ਅੰਦਰ ਹੀ ਸਾਰਾ ਸਿਸਟਮ ਕਰਤਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ,
ਮੈਂ ਦਿਖਾਵਾਂ ਤੁਹਾਨੂੰ,
ਠੀਕ ਹੈ ਜੀ। ਲਓ ਜੀ,
ਇਹਦੇ ਵਿੱਚੇ ਲੱਗੀ ਹੋਇਆ, ਮਤਲਬ ਜੋ ਆਵਾਜ਼ ਆ ਉਹ ਵਿੱਚੋਂ ਹੀ ਚੇਂਜ ਹੋ ਜਾਂਦੀ ਆ।
ਓਕੇ ਜੀ, ਵਿੱਚੋਂ, ਠੀਕ ਹੈ ਜੀ, ਓਕੇ ਬਾ,
ਹਾਂਜੀ, ਤੇ ਬਾਕੀ ਪਾਵਰ ਸਟੀਅਰਿੰਗ ਦਾ ਟੈਂਕ ਹੋ ਗਿਆ ਵਿੱਚ, ਤੇ ਬਾਕੀ ਜਿਹੜਾ ਏਅਰ ਕਲੀਨਰ ਆ ਡਰਾਈ ਆ।
ਠੀਕ ਹੈ ਜੀ,
ਤੇ ਇਹਦੇ ਵਿੱਚ ਇੱਥੇ ਸੈਂਸਰ ਲੱਗਿਆ ਹੋਇਆ, ਦਿਖਾਇਓ।
ਓਕੇ ਜੀ, ਠੀਕ ਹੈ ਜੀ, ਹਾਂਜੀ,
ਇਹ ਜਿਹੜਾ ਸੈਂਸਰ ਆ, ਇਹ ਲਾਈਟ ਆ ਜਾਂਦੀ ਅੱਗੇ।
ਓਕੇ,
ਬਾਕੀ ਕਿਸੇ ਟਰੈਕਟਰ 'ਚ ਇਦਾਂ ਲਾਈਟ ਨਹੀਂ ਆਉਂਦੀ ਕਿ ਅਗਰ ਚੋਕ ਹੋ ਜਾਵੇ ਫਿਲਟਰ ਤਾਂ।
ਠੀਕ ਹੈ ਜੀ,
ਇਹ ਜਿਹੜੀ ਸੱਕ ਕਰਦਾ ਉਹ ਵੀ ਪ੍ਰੋਪਰ ਏਅਰ ਘੁੰਮ ਕੇ ਵੈਂਟੀਲੇਟ ਹੋ ਕੇ ਫਿਰ ਇਹਦੇ ਵਿੱਚ ਦੋ ਫਿਲਟਰ ਦਿੱਤੇ ਹੋਏ, ਪ੍ਰਾਇਮਰੀ ਤੇ ਸੈਕੰਡਰੀ ਫਿਲਟਰ ਦੋ ਆ, ਤੇ ਪੂਰੀ ਜਿਹੜੀ ਸਰਕੂਲੇਸ਼ਨ ਹੋ ਕੇ ਫਿਰ ਜਾਂਦਾ।
ਓਕੇ ਓਕੇ ਜੀ।
ਬਾਕੀ ਤੁਸੀਂ ਪਲੇਟਫਾਰਮ ਦਿਖਾ ਦਿਓ ਇੱਕ ਵਾਰੀ,
ਆ ਜਾਓ, ਆ ਜਾਓ।
ਪਲੇਟਫਾਰਮ ਦਿਖਾ ਦਿਓ ਇੱਕ ਵਾਰੀ, Flat platform.
ਠੀਕ ਹੈ ਜੀ।
ਇੱਕ ਇਹਦੇ 'ਚ ਹੋਰ ਚੀਜ਼ ਦਿੱਤੀ ਹੋਈ ਆਪਾਂ ਨੇ, ਜਿਵੇਂ ਕਲੱਚ ਹੈ, ਕਲੱਚ ਆਪਾਂ ਦੱਬਣਾ, ਕਲੱਚ ਦੱਬਿਓ, ਕਲੱਚ ਦੱਬਿਆ, ਆਪਾਂ ਨੇ ਕਿਤੇ ਖੜਾਣਾ ਬਹੁਤ ਲੰਬੇ ਸਮੇਂ ਤੱਕ ਤਾਂ ਆਪਾਂ ਇਹਨੂੰ ਲੌਕ ਕਰ ਸਕਦੇ ਹਾਂ।
ਹਾਂਜੀ ਹਾਂਜੀ, ਓਕੇ, ਕਲੱਚ ਲੌਕ ਹੋ ਜਾਊ। ਠੀਕ ਹੈ ਜੀ, ਠੀਕ ਹੈ ਭਾਜੀ, ਠੀਕ,
ਤੇ ਇਹ ਚੀਜ਼ ਹੋ ਗਈ। ਬਾਕੀ ਤੁਸੀਂ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਇੱਕ ਵਾਰੀ, ਜਿਹੜੀ ਲਿਫਟ ਕਪੈਸਿਟੀ ਹੈ ਇਹਦੀ ਪੱਚੀ ਸੌ ਕਿਲੋ ਦੀ ਲਿਫਟ ਕਪੈਸਿਟੀ ਹੈ।
ਬਿਲਕੁਲ ਬਿਲਕੁਲ ਠੀਕ। ਪੱਚੀ ਸੌ ਕੇ ਜੀ, ਠੀਕ ਹੈ ਜੀ, ਓਕੇ ਭਾਜੀ, ਠੀਕ ਆ, ਓਕੇ
ਹਾਂਜੀ, ਮਤਲਬ ਦੋ ਤਰ੍ਹਾਂ ਦੇ ਆਉਂਦੇ ਆ ਇਹਦੇ 'ਚ, ਪੱਚੀ ਸੌ ਤੇ ਸਤਾਈ ਸੌ, ਦੋ ਮਾਡਲ ਆਉਂਦੇ ਆ। ਜਿਹੜਾ ਇਹਦਾ ਟੂ ਵੀਲ ਆ ਉਹਦੀ ਪੱਚੀ ਸੌ ਆ ਤੇ ਇਹਦੀ ਸਤਾਈ ਸੌ ਕਿਲੋ ਲਿਫਟ ਕਪੈਸਿਟੀ ਆ।
ਓਕੇ, ਸਤਾਈ ਸੌ ਆ, ਠੀਕ ਹੈ ਜੀ, ਓਕੇ ਜੀ,
ਹਾਂਜੀ, ਫੋਰ ਵੀਲ ਦੀ। ਇਹ ਟਰੈਕਟਰ ਹੈਗਾ ਆਪਣਾ ਫਾਰਮ ਟਰੈਕ ਸੰਤਾਲੀ, ਇਹ ਆਪਣਾ ਹੈਗਾ ਤਿੰਨ ਸਿਲੰਡਰ ਚ ਆਉਂਦਾ ਇਹ।
ਓਕੇ ਭਾਜੀ, ਠੀਕ ਹੈ ਜੀ,
ਇਹ ਆਪਣਾ ਹੈਗਾ, ਇਹ ਆਪਣਾ ਸਤਾਈ ਸੌ ਸੱਠ ਸੀਸੀ ਦਾ ਇੰਜਨ ਹੋ ਗਿਆ ਇਹਦਾ।
ਓਕੇ ਜੀ, ਓਕੇ,
ਤੇ ਜਿਹੜੀ ਇਹਦੀ ਟਾਰਕ ਆ ਦੋ ਸੌ ਨਿਊਟਨ ਮੀਟਰ ਦੇ ਕਰੀਬ ਟਾਰਕ ਹੈ ਇਹਦੀ, ਤੇ ਲਿਫਟ ਆ ਜਿਹੜੀ ਇਹਦੀ ਦੋ ਸੌ ਦੋ ਹਜ਼ਾਰ ਕੇਜੀ ਦੀ ਆ।
ਠੀਕ ਹੈ ਜੀ, ਠੀਕ ਹੈ, ਓਕੇ,
ਤੇ ਇਹਦੇ 'ਚ ਆਪਾਂ ਨੇ ਇੱਕ ਸਿਸਟਮ ਦਿੱਤਾ, ਫਿਲਟਰੇਸ਼ਨ ਸਿਸਟਮ ਇੱਕੇ ਦਿੱਤਾ ਹੈ, ਜਿਹੜਾ ਪਾਵਰ ਸਟੀਅਰਿੰਗ ਤੇ ਹਾਈਡ੍ਰੋਲਿਕ ਦਾ ਫਿਲਟਰੇਸ਼ਨ ਸਿਸਟਮ ਇੱਕੇ ਹੈ, ਜਿਹਦੇ 'ਚ ਆਪਾਂ ਫਿਲਟਰ ਬਹੁਤ ਵੱਡਾ ਲਾਇਆ, ਫਿਲਟਰ ਬਹੁਤ ਵੱਡਾ ਲਾਇਆ ਤੇ ਬਹੁਤ ਵਧੀਆ ਇਹ ਹੁਣ ਤੱਕ ਪਰਫਾਰਮੈਂਸ ਬਹੁਤ ਵਧੀਆ ਆ ਰਹੀ ਆ।
ਹਾਂਜੀ, ਓਕੇ ਜੀ, ਠੀਕ ਹੈ ਭਾਜੀ, ਓਕੇ ਜੀ। ਪੂਰਾ ਵਧੀਆ ਬਣਾ ਉਹ ਆਪਣੇ ਰੋਪੜ ਵੀ ਵਧੀਆ ਵਿਕਿਆ ਟਰੈਕਟਰ ਇਹ।
ਤੇ ਹਾਂਜੀ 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 ਤੇ ਉਸ ਤੋਂ ਬਾਅਦ ਇਹਦਾ ਇਹਦਾ ਵੀ ਪਲੇਟਫਾਰਮ ਫਲੈਟ ਹੋ ਗਿਆ ਤੇ ਇਹ ਵੀ ਹਾਈ ਲੋ ਮੀਡੀਅਮ ਚ ਆ, ਹਾਈ ਲੋ ਮੀਡੀਅਮ ਆ।
ਠੀਕ ਹੈ ਜੀ, ਓਕੇ ਜੀ, ਠੀਕ ਹੈ,
ਤੇ ਇਹਦੇ 'ਚ ਕਸਟਮਰਾਂ ਦੀ ਬਹੁਤ ਸਾਰੇ ਦੀ ਡਿਮਾਂਡ ਸੀਗੀ ਕਿ ਆਪਾਂ ਨੂੰ ਫਲੈਟ ਪਲੇਟਫਾਰਮ ਚਾਹੀਦਾ, ਤੇ ਉਹ ਹੋ ਗਿਆ ਜੀ।
ਠੀਕ ਹੈ ਜੀ।
ਤੇ ਬਾਕੀ ਇਹਦੇ 'ਚ ਸਾਇਲੈਂਸਰ ਵੀ ਦੂਜੇ ਟਰੈਕਟਰ ਨਾਲੋਂ ਚੇਂਜ ਆ ਸਾਰਾ।
ਇਹਦਾ ਪ੍ਰਾਈਸ ਕਿੰਨਾ ਭਾਜੀ?
ਇਹਦਾ ਪ੍ਰਾਈਸ ਜਿਹੜਾ ਮੇਲੇ ਦਾ ਹੈਗਾ ਉਹ ਹੈਗਾ ਅੱਠ ਲੱਖ।
ਅੱਠ ਲੱਖ ਰੁਪਈਆ। ਠੀਕ ਹੈ,
ਹਾਂਜੀ, ਤੇ ਅਗਰ ਇਹ ਮੇਲੇ 'ਚ ਛੱਬੀ ਤੇ ਸਤਾਈ ਤਰੀਕ ਨੂੰ ਕੋਈ ਬੁੱਕ ਕਰਵਾਉਂਦਾ ਤੇ ਉਹਦੇ 'ਚ ਆਪਾਂ ਜਿਹੜੇ ਗਿਫਟ ਵੀ ਅਨਾਉਂਸ ਕੀਤੇ ਆ ਕਿ ਜੋ ਵੀ ਬੁਕਿੰਗ ਕਰਵਾਏਗਾ ਉਹਨਾਂ ਨੂੰ ਆਪਾਂ ਇੱਕ ਡਰਾਅ ਕੱਢਾਂਗੇ, ਡਰਾਅ ਦੇ ਵਿੱਚ ਗਿਫਟ ਦੇਵਾਂਗੇ।
ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ, ਓਕੇ ਜੀ, ਓਕੇ,
ਹਾਂਜੀ, ਇਹ ਮੇਲੇ ਦਾ ਪ੍ਰਾਈਸ ਹੈ ਇਹਦਾ ਟਰੈਕਟਰ ਦਾ। ਤੇ ਬਾਕੀ ਤੁਸੀਂ ਲਿਫਟ ਦੇਖ ਸਕਦੇ ਹੋ ਪਿੱਛੇ, ਤੇ ਇਹਦੇ 'ਚ ਡਬਲ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ, ਤੇ ਡਬਲ ਡਿਸਟ੍ਰੀਬਿਊਟਰ ਨੂੰ ਆਪਾਂ ਸਿੰਗਲ ਤੇ ਡਬਲ ਵੀ ਕਰ ਸਕਦੇ ਆ, ਇਹ ਆ ਸਿੰਗਲ ਤੇ ਡਬਲ ਕਰਨ ਲਈ।
ਠੀਕ ਹੈ ਜੀ, ਠੀਕ, ਓਕੇ ਜੀ, ਠੀਕ ਹੈ ਭਾਜੀ,
ਤੇ ਬਾਕੀ ਲਿੰਕੇਜ ਵਗੈਰਾ ਸਾਰੀ ਹੈਵੀ ਦਿੱਤੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਤੇ ਇਹ ਇਹਦਾ ਲੀਵਰ ਹੈਗਾ ਪੀਟੀਓ ਵਾਲਾ।
ਪੀਟੀ ਵਾਲਾ ਲੀਵਰ, ਠੀਕ ਹੈ ਜੀ,
ਹਾਂਜੀ, ਜਿਵੇਂ ਡਬਲ ਕਲੱਚ ਦਾ ਕਹਿੰਦੇ ਹੁੰਦੇ ਆਪਾਂ, ਜਿਹੜਾ ਪੀਟੀਓ ਦਾ ਲੀਵਰ ਹੁੰਦਾ।
ਠੀਕ ਹੈ ਜੀ, ਓਕੇ ਭਾਜੀ,
ਤੇ ਬਾਕੀ ਇੱਕ ਇਹਦੇ ਸਮਾਰਟ ਸੁੱਚ ਲੱਗਿਆ ਹੋਇਆ ਲਿਫਟ 'ਚ,
ਓਕੇ ਜੀ, ਓਕੇ।
ਸਮਾਰਟ ਸੁੱਚ ਲੱਗਿਆ ਹੋਇਆ।
ਜਿਹੜਾ ਪਹਿਲਾਂ ਹੋਲੈਂਡ ਚ ਆਉਂਦਾ ਸੀ, ਠੀਕ ਆ ਭਾਜੀ,
ਹਾਂਜੀ ਹਾਂਜੀ ਹਾਂਜੀ, ਉਹ ਇਹਦੇ ਇਹਨੂੰ ਆਪਾਂ ਸਮਾਰਟ ਸੁੱਚ ਕਹਿੰਦੇ ਆ ਜੀ।
ਓਕੇ ਜੀ, ਓਕੇ, ਠੀਕ ਆ,
ਬਾਕੀ ਭਾਜੀ ਕੰਪਨੀ ਵੱਲੋਂ ਇਹ ਦਿੱਤਾ ਗਿਆ ਕਿ ਪ੍ਰੋ ਦਾ ਤੇ ਮੈਕਸ ਦਾ ਕੀ ਹੈ, ਮਤਲਬ ਪੂਰਾ ਜਿਵੇਂ ਪ੍ਰੋ ਦਾ ਦਿੱਤਾ ਉਹਨੇ ਛੇ ਮੁੱਢਲੇ ਥੰਮ ਆ ਇਹ।
ਠੀਕ ਹੈ ਜੀ,
ਪ੍ਰੋ ਹੈਗਾ ਸਟਾਈਲ, ਟੈਕਨੋਲੋਜੀ ਤੇ ਪਰਫਾਰਮੈਂਸ, ਮੈਕਸ ਹੈਗਾ ਕੰਫਰਟ ਤੇ ਮਲਟੀ ਐਪਲੀਕੇਸ਼ਨ ਸੂਟੇਬਿਲਟੀ, ਠੀਕ ਹੈ ਜੀ, ਯੂਟਿਲਿਟੀ ਫੀਚਰ, ਫੀਚਰ ਇਹ 'ਚ ਬਹੁਤ ਸਾਰੇ ਆ ਗਏ ਆਪਣੇ ਕੋਲ।
ਓਕੇ ਜੀ, ਠੀਕ ਆ ਭਾਜੀ, ਓਕੇ ਭਾਜੀ, ਠੀਕ ਹੈ ਜੀ, ਓਕੇ ਭਾਜੀ, ਓਕੇ ਭਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਆ ਭਾਜੀ, Thank you.
ਤੇ ਲੋ ਜੀ ਵੀਰੋ, ਆਪਾਂ ਐਸ ਸੀ ਆਰ ਵਾਲਿਆਂ ਦੇ ਖੜੇ ਆ। ਇਹਨਾਂ ਨੇ ਅੱਠ ਫੁੱਟਾ ਬਾਈ ਡਿਸਕਾਊਂਟ ਦੇ ਵਿੱਚ ਲਾਇਆ ਹੋਇਆ, ਦੇਖੋ।
ਸਤਾਨਵੇਂ ਹਜ਼ਾਰ ਰੁਪਏ ਦਾ ਜੀ, ਮੇਲਾ ਪ੍ਰਾਈਜ਼ ਚੁਰਾਨਵੇਂ ਹਜ਼ਾਰ ਰੁਪਈਆ। ਠੀਕ ਹੈ ਜੀ, ਅੱਠ ਫੁੱਟਾ ਐਸ ਸੀ ਆਰ ਦਾ। ਪੇਂਟ ਪੂੰਟ ਦੀ ਕੁਆਲਿਟੀ ਬਾਈ ਵਧੀਆ, ਆਪਾਂ ਜਿਹੜੀ ਚੀਜ਼ ਵਧੀਆ ਉਹਨੂੰ ਵਧੀਆ ਕਹੂੰਗੇ, ਮਾੜੀ ਨਹੀਂ ਕਹਿ ਸਕਦੇ। ਇੱਧਰ ਨੌਂ ਫੁੱਟ ਹੈ ਜੀ, ਨੌਂ ਫੁੱਟੇ ਦਾ ਰੇਟ ਇੱਕ ਲੱਖ ਸੱਤ ਹਜ਼ਾਰ ਰੁਪਈਆ, ਆਫਰ ਇੱਕ ਲੱਖ ਚਾਰ ਹਜ਼ਾਰ ਰੁਪਈਆ। ਕਰੋ ਜੀ ਕੁਆਲਿਟੀ ਚੈੱਕ। ਲੋ ਜੀ, ਬਾਕੀ ਹੋਰ ਵੀ ਇਹਨਾਂ ਦੇ ਇੰਪਲੀਮੈਂਟ ਪਏ ਆ, ਆਹ ਦੇਖੋ, ਆਹ ਦੇਖੋ। ਤੇ ਲੋ ਜੀ ਵੀਰੋ, ਪਹੁੰਚ ਗਏ ਫੀਲਡ ਕਿੰਗ ਵਾਲਿਆਂ ਦੀ ਸਟਾਲ ਤੇ ਜੀ। ਰੋਟਾਵੇਟਰ ਇਹਨਾਂ ਦੇ ਵੀ ਬਹੁਤ ਘੈਂਟ ਨੇ, ਕਰੋ ਜੀ ਚੈੱਕ। ਇਹਨਾਂ ਨੇ ਉੱਪਰ ਗੇਅਰ ਲਾਇਆ ਹੁੰਦਾ ਬਾਈ, ਆਹ ਦੇਖੋ ਜੀ। ਇਹਦੇ ਨਾਲ ਬਾਈ ਆਪਾਂ ਚੱਕਰ ਵੱਧ ਘੱਟ ਸੈਟਿੰਗ ਕਰ ਸਕਦੇ ਇਹਦੀ। ਠੀਕ ਹੈ ਜੀ, ਇਹਦੇ ਵਿੱਚ ਗਰਾਰੀਆਂ ਹੁੰਦੀਆਂ, ਗਰਾਰੀਆਂ ਦੀ ਸੈਟਿੰਗ ਹੋ ਜਾਂਦੀ ਹੈ। ਬਾਕੀ ਇਹਨਾਂ ਨੇ ਆਫਰ ਲਾਈ ਹੋਈ ਮੇਲੇ ਤੇ। ਠੀਕ ਹੈ ਜੀ, ਮੇਲਾ ਆਫਰ ਤੇ ਰੇਟ ਇਹਨਾਂ ਨੇ ਕੁਝ ਲਾਇਆ ਨਹੀਂ ਹੈਗਾ ਲਿਖ ਕੇ, ਕੀ ਹਿਸਾਬ ਦਾ ਵਾ। ਇੱਕ ਲੱਖ ਪੰਤਾਲੀ ਹਜ਼ਾਰ ਦਾ ਬਾਈ ਇਹ ਨੌਂ ਫੁੱਟਾ, ਨੌਂ ਫੁੱਟ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੇਟ ਲਾ। ਬਾਕੀ ਇਹਨਾਂ ਦੇ ਬਹੁਤ ਸਾਰੇ ਪ੍ਰੋਡਕਟ ਆ, ਰੇਹ ਪਾਉਣੇ ਵਾਲਾ, ਤਵੀਆਂ। ਤੇ ਲੋ ਜੀ ਬਾਈ, ਇੱਧਰ ਵੀ ਖੜਾ ਸੱਤ ਫੁੱਟ ਇਹਨਾਂ ਦਾ, ਕਰੋ ਜੀ ਚੈੱਕ। ਉਹ ਸੁਪਰ ਸੀਡਰ ਇਹਨਾਂ ਦਾ, ਫੀਲਡ ਕਿੰਗ ਵਾਲਿਆਂ ਦਾ ਦਬੰਗ। ਕਾਫੀ ਮਾਡਲ ਬਣਾਉਂਦੇ ਇਹ ਵੀ ਬਾਈ ਛੋਟੇ ਛੋਟੇ। ਠੀਕ ਹੈ ਜੀ, ਉਹ ਇਹਨਾਂ ਦੀ ਹੈਰੋ ਖੜੀ ਆ। ਲੋ ਜੀ, ਤੇਤੀ ਲੱਖ ਪੰਜਾਹ ਹਜ਼ਾਰ ਰੁਪਈਆ ਜੀ। ਠੀਕ ਹੈ ਜੀ, ਤੇ ਬਾਕੀ ਅਲੱਗ-ਅਲੱਗ ਮਾਡਲ ਹੋ ਸਕਦੇ ਇਹਦੇ ਵਿੱਚ, ਮਾਡਲ ਦੇ ਹਿਸਾਬ ਨਾਲ ਰੇਟ ਵੀ ਅਲੱਗ-ਅਲੱਗ ਹੋਊਗਾ ਜੀ। ਆਹ ਖੜਾ ਜੀ ਕਬੋਟਾ ਵਾਲਿਆਂ ਦਾ ਮਿੰਨੀ ਟਰੈਕਟਰ, ਪੈਂਤੀ ਹਜ਼ਾਰ ਡਿਸਕਾਊਂਟ ਲਾਇਆ ਵਾ ਇਹਨਾਂ ਨੇ, ਪੰਜ ਲੱਖ ਪੰਦਰਾਂ ਹਜ਼ਾਰ ਦਾ ਪ੍ਰਾਈਸ। ਠੀਕ ਹੈ ਜੀ, ਇਹ ਗੰਨੇ ਦੇ ਵਿੱਚ ਚੱਲਣ ਵਾਸਤੇ ਜਿਹੜਾ ਵਾ ਚਾਰ ਫੁੱਟ ਤੇ ਗੰਨਾ ਲੱਗਦਾ, ਉਹਦੇ ਵਾਸਤੇ ਸਪੈਸ਼ਲ ਮਾਡਲ ਆ ਬਾਈ ਇਹਨਾਂ ਦਾ। ਇਹ ਪੂਰਾ ਵਧੀਆ ਚੱਲਦਾ ਫੋਰ ਵੀਲ ਦੇ ਵਿੱਚ। ਬਾਕੀ ਬਾਈ ਅੱਜ ਆਪਾਂ ਮੇਲਾ ਦੇਖਿਆ, ਲਗਭਗ ਥੋੜਾ ਟਾਈਮ ਆਪਾਂ ਨੇ ਉੱਥੇ ਵੀ ਲਾਇਆ ਗੁਰਬਾਜ ਦੀ ਸਟਾਲ ਤੇ। ਦੋ ਦਿਨ ਰੋਟਾਵੇਟਰ ਬੁੱਕ ਕਰੇ ਆਪਾਂ ਨੇ ਜੀ ਅੱਜ। ਠੀਕ ਹੈ ਜੀ, ਬਾਕੀ ਆਪਾਂ ਕੱਲ੍ਹ ਦੇ ਦਿਨ ਵੀ ਆਵਾਂਗੇ ਬਾਈ ਤੇ ਸਤਾਈ ਤਰੀਕ ਨੂੰ ਵੀ ਹੈਗਾ, ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਜ਼ਰੂਰ ਪਹੁੰਚਿਓ ਬਾਈ, ਬਹੁਤ ਵਧੀਆ ਆਫਰਾਂ ਲਾਈ ਹੋਈਆਂ ਮੇਲੇ ਤੇ। ਠੀਕ ਹੈ ਜੀ।